ਅਕਾਲ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਮੈਨੂੰ ਲੱਗਦਾ ਵੀਡੀਓ ਤੁਹਾਡੇ ਸਾਰਿਆਂ ਲਈ ਬਹੁਤ ਜ਼ਰੂਰੀ ਆ, ਅਹਿਮ ਆ, ਮਹੱਤਵਪੂਰਨ ਆ। ਅਗਰ ਤੁਹਾਡੇ ਘਰਾਂ ਵਿੱਚ ਵੀ ਬਿਜਲੀ ਦੀ ਫਿਟਿੰਗ ਹੋਈ ਹੋਈ ਆ, ਤੁਹਾਡੇ ਘਰ ਵਿੱਚ ਵੀ M C B ਲੱਗੇ ਹੋਏ ਨੇ, ਤਾਂ ਉਹ M C B ਦਾ ਕੰਮ ਕੀ ਆ ਤੇ ਉਹਨਾਂ ਦਾ ਲੋਡ ਕਿੰਨਾ ਹੋਣਾ ਚਾਹੀਦਾ ਤੇ M C B ਲਗਾਏ ਕਿਉਂ ਜਾਂਦੇ ਨੇ, ਇਹ ਵੀਡੀਓ ਤੁਸੀਂ ਦੇਖੋ, ਫਿਰ ਆਪਾਂ ਗੱਲ ਕਰਦੇ ਹਾਂ।
ਤੇ ਜਿਹੜੇ ਆਪਾਂ ਉਹ R C C B ਲਗਾਉਣੇ ਆ, ਕਾਫੀ ਲੋਕ ਲ- ਘਰੇ ਲਗਾ ਤਾਂ ਲੈਂਦੇ ਆ ਵੀ ਜਦੋਂ ਆਪਾਂ ਉਹਨੂੰ ਝਟਕਾ ਲੱਗਾ ਬਿਜਲੀ ਦਾ ਤੇ ਉਹ ਡਿੱਗ ਪੈਂਦੇ ਆ।
ਹਾਂਜੀ।
ਉਹ ਜ਼ਿਆਦਾ ਘਰੇ ਅਰਥ ਨਹੀਂ ਹੁੰਦੇ, ਉਹ ਐਵੇਂ ਡਿੱਗੀ ਜਾਂਦੇ ਆ, ਫਿਰ ਬਾਅਦ ਦੇ ਵਿੱਚ ਬੰਦ ਕਰਨੇ ਪੈਂਦੇ ਉਹਨਾਂ ਨੂੰ।
ਨਹੀਂ, ਉਹਨਾਂ ਦੀ ਦੇਖੋ ਜੀ, ਕਾਰਨ ਇਹ ਹੈ ਵੀ ਜਿਹੜੀ ਸਾਡੀ ਘਰੇਲੂ ਫਿਟਿੰਗ ਹੈ, ਘਰੇਲੂ ਫਿਟਿੰਗ ਨੂੰ ਚਾਹੇ ਕੋਈ ਦੋਸਤ ਬੁਰਾ ਮੰਨ ਲੇ, ਵੀ ਮੈਕਸਿਮਮ ਜਿਹੜੇ ਘਰੇਲੂ ਕੰਮ ਕਰਦੇ ਨੇ, ਸਾਡੇ ਕਿਸੇ ਮੁੰਡਿਆਂ ਨੂੰ ਮੈਗਰ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਹਾਂਜੀ।
ਅਰਥ ਅਸੀਂ ਫਿਟਿੰਗ ਨੂੰ ਟੈਸਟ ਕਦੇ ਕਰਦੇ ਹੀ ਨਹੀਂ ਹੈਗੇ।
ਹੂੰ।
ਉੱਥੇ ਮਾਈਨਰ ਵੀ ਲੀਕੇਜ ਹੈ ਵੀਹ ਤੀਹ ਮਿਲੀ ਐਂਪ ਦੀ, ਤੀਹ ਮਿਲੀ ਐਂਪੀਅਰ ਦੀ ਪੂਰਾ ਹੈ ਤੇ ਉਹਨੇ ਉੱਪਰ ਹੀ ਉਹਨੇ ਟ੍ਰਿਪਿੰਗ ਕਰਦੇ ਰਹਿਣਾ।
ਤੀਹ ਮਿਲੀ ਐਂਪੀਅਰ ਦਾ ਖੁਦ ਹੁੰਦਾ ਜੀ ਉਹ। ਹਾਂਜੀ। ਤੇ ਕਈ ਵਾਰ ਟੁੱਲੂ ਪੰਪ ਤੇ ਬਹੁਤ ਡਿੱਗਦਾ ਜੀ।
ਉਹ ਕਾਰਨ ਇਹ ਵੀ ਜਿਹੜੀ ਸਾਡੀ ਮੋਟਰ ਵਾਈਂਡਿੰਗ ਦੀ ਕੁਆਲਿਟੀ ਹੈ, ਉਹ ਪੂਅਰ ਹੈ।
ਹਾਂਜੀ।
ਮਤਲਬ ਇਹ ਹੈ ਵੀ ਕਿਸੇ ਵੀ ਕੰਟਰੀ ਦੇ ਵਿੱਚ, ਜਿੰਨੇ ਵਿਕਸਿਤ ਕੰਟਰੀ ਨੇ, ਉੱਥੇ ਕੋਈ ਚੀਜ਼ ਬਿਨਾਂ ਮੈਗਰ ਟੈਸਟ ਦੇ ਜਾਂ ਇਹਨੂੰ ਹਾਈ ਵੋਲਟੇਜ ਟੈਸਟ ਦੇ ਨਹੀਂ ਵਰਤੀ ਜਾਂਦੀ।
ਫਿਰ ਇਹਦਾ ਮਤਲਬ ਆਰਸੀਸੀਬੀ ਆਪਣੇ ਫੇਲ ਆ ਨਾ ਜੀ।
ਉਹਦਾ ਆਪੇ ਫੇਰ
ਉਹ ਲਾ ਲੈਂਦਾ ਅਗਲਾ ਸੋਲਾਂ ਸੌ ਰੁਪਏ, ਬਾਅਦ ਚ ਬੰਦ ਕਰ ਲੈਂਦਾ।
ਨਹੀਂ, ਉਹ ਹੁੰਦਾ ਕੀ ਹੈ ਨਾ ਜੀ, ਉਹ ਅਹ, ਦੂਜੀ ਗੱਲ ਉਹ ਲਾਉਣਾ ਵੀ ਗਲਤ ਆ ਰਿਹਾ। ਹੁਣ ਸਾਡੇ ਕੀ ਹੈ ਵੀ ਚੱਕ ਕੇ ਸਾਰੇ ਘਰ ਨੂੰ ਇੱਕ ਲਾਤਾ।
ਹਾਂਜੀ।
ਆਥਣੇ ਜੇ ਲੱਗਿਆ ਵੀ ਲਾਇਆ, ਠੁਮਕ ਥੱਲੇ ਲਾਇਆ, ਫਿਰ ਥੱਲੇ ਚਾਰ ਵਾਰ ਆ ਨੂੰ ਦਫਾ ਕਰ, ਇਹਨੂੰ ਬਾਈਪਾਸ ਕਰ ਦੇ।
ਹਾਂਜੀ। ਬਾਈਪਾਸ ਹੀ ਕਰਦੇ ਆ।
ਬਸ ਉਹ ਪਰਮਾਨੈਂਟ ਬਾਈਪਾਸ ਹੀ ਰਹਿ ਜਾਂਦਾ ਹੈ।
ਹੂੰ।
ਜਦ ਕਿ ਇਹਦਾ ਅਸੂਲਨ ਤਰੀਕਾ ਇਹ ਹੈ ਵੀ ਇਹ ਅਲੱਗ-ਅਲੱਗ ਸਰਕਟਾਂ ਤੇ ਲੱਗਦੇ ਨੇ।
ਅੱਛਾ, ਜਿਸ ਤਰ੍ਹਾਂ ਆਪਣੀਆਂ ਸਪਲਾਈਆਂ ਬਣਾਈਆਂ ਹੁੰਦੀਆਂ।
ਜਿੰਨੇ ਜੇ ਦਸ ਸਰਕਟ ਨੇ ਸਾਡੇ, ਤਾਂ ਦਸਾਂ ਤੇ ਲੱਗਣਗੇ।
ਹਾਂਜੀ।
ਉਹ ਲੱਗਣਗੇ ਸਿੰਗਲ ਫੇਸ, ਸਾਰਿਆਂ ਤੇ ਲੱਗੇ।
ਠੀਕ ਆ। ਹਾਂਜੀ। ਜੀ।
ਉਹ ਲੱਗੇ ਤੀਹ ਐਮਏ ਦੇ।
ਹਾਂਜੀ।
ਪਿੱਛੇ ਜਿਹੜਾ ਬੈਕ ਐਂਡ ਦਾ ਉਹ ਹੈਗਾ ਤਰੇਹਠ ਜਾਂ ਸੌ ਦਾ ਮੇਨ ਤੇ, ਫਿਰ ਉਹ ਸਹੀ ਕੰਮ ਕਰੂ, ਕਿਉਂਕਿ ਜਿਹੜੇ ਸਰਕਟ ਤੰਗੀ ਆਈ ਉਹੀ ਬੰਦ ਹੋਊ, ਸਾਰੇ ਬੰਦ ਨਹੀਂ ਹੋਣਗੇ।
ਹਾਂਜੀ। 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 ਠੀਕ ਹੈ। ਸਾਰੇ ਨਹੀਂ ਬੰਦ ਹੁੰਦੇ।
ਤਾਂ ਸਾਨੂੰ ਪਤਾ ਲੱਗ ਜੂ ਸਾਡੀ ਆਹ ਸੈਕਸ਼ਨ 'ਚ ਕੋਈ ਪਰੇਸ਼ਾਨੀ ਆ ਗਈ, ਮਕੈਨਿਕ ਤੋਂ ਟੈਸਟ ਕਰਾ ਲਓ।
ਹਾਂ, ਪਰੇਸ਼ਾਨੀ ਅਰਥ ਲਈ।
ਪਰ ਮੈਗਰ ਤੋਂ ਬਿਨਾਂ ਇਹਦਾ ਕੋਈ ਫਾਇਦਾ ਨਹੀਂ ਹੈ।
ਮੈਗਰ ਹੁੰਦਾ ਵੀ ਨਹੀਂ ਕਿਸੇ ਕੋਲ, ਸਿਰਫ ਮੱਛੀ ਮੋਟਰ ਵਾਲਿਆਂ ਕੋਲੇ ਹੁੰਦਾ ਜੀ, ਤੇ ਬਸ ਹੋਰ ਤਾਂ ਹੁੰਦਾ ਕੋਈ।
ਦੇਖੋ ਜੀ, ਮੈਗਰ ਜੇ ਆਪਾਂ ਹੁਣ ਟੈਸਟ ਰਿਪੋਰਟ ਭਰਦੇ ਆ, ਘਰੇ ਕਨੈਕਸ਼ਨ ਲੈਣਾ, ਟੈਸਟ ਰਿਪੋਰਟ 'ਚ ਕੀ ਹੁੰਦਾ?
ਹਾਂਜੀ।
ਉਹ 'ਚ ਮੈਗਰ ਵੈਲਿਊ ਤਾਂ ਭਰੀਆਂ ਹੁੰਦੀਆਂ ਨੇ, ਬਸ ਉਹ ਅੱਡ ਗੱਲ ਆ ਵੀ ਫਰਜ਼ੀ ਭਰ ਦਿੰਦੇ ਨੇ ਚੱਕ ਕੇ।
ਉਹ ਮੂੰਹ ਜ਼ਬਾਨੀ ਚੇਤੇ ਉਹ ਲਿਖੀ ਜਾਂਦੇ।
ਹਾਂ ਵੀ ਇੰਨੀ ਕੁ ਭਰਦੇ, ਪਰ ਚੈੱਕ ਕਦੇ ਨਹੀਂ ਕੀਤੇ ਜਾਂਦੇ,
ਹਾਂਜੀ। ਇਹ ਪਤਾ ਵੀ ਨਹੀਂ ਕਿਸੇ ਨੂੰ ਜੀ।
ਪਤਾ ਵੀ ਹੈ ਨਹੀਂ।
ਪਤਾ ਵੀ ਠੀਕ।
ਹਾਂ, ਚੈੱਕ ਹੋਣੀ ਚਾਹੀਦੀ ਹੈ। ਜਿੱਥੇ ਵੀ ਲੋ ਵੋਲਟੇਜ ਦੀ ਹੈ ਤੇ ਪੰਜ ਸੌ ਵੋਲਟ ਤੇ ਅਸੀਂ ਟੈਸਟ ਕਰਦੇ ਹਾਂ, ਤਾਂ ਕਦੇ ਵੀ ਕੋਈ ਵੈਲਿਊ, ਮਤਲਬ ਇੱਕ ਮੈਗਾ ਓਹਮ ਤੇ ਆ ਕੇ ਤਾਂ ਲੀਕੇਜ ਸ਼ੁਰੂ ਹੋ ਜਾਂਦੀ ਹੈ।
ਮਿਨੀਮਮ ਕਿੰਨੀ ਚਾਹੀਦੀ ਜੀ ਉਹ ਲੀਕੇਜ?
ਇੱਕ ਮੈਗਾ ਓਮ ਤੋਂ ਉੱਪਰ ਉੱਪਰ ਰਹਿਣੀ ਚਾਹੀਦੀ।
ਇਹਦਾ ਚੈੱਕ ਕਰਨ ਦਾ ਤਰੀਕਾ ਜੇ ਆਪਾਂ, ਨਹੀਂ ਮੈਗਰ ਤਾਂ ਹੈਗਾ, ਇੱਕ ਆਪਾਂ ਵਾਇਰ ਨੂੰ ਟੱਚ ਕੀਤਾ।
ਮੈਗਰ, ਹਾਂਜੀ, ਇੱਕ ਤਾਂ ਵਾਇਰ ਨੂੰ ਟੱਚ ਕਰ ਲਈ, ਇੱਕ ਜਿਹੜੀ ਅਰਥ ਵਾਇਰ ਹੈ ਜਾਂ ਜਿਹੜਾ ਵੀ ਸਾਡਾ ਕੰਪੋਨੈਂਟ ਟੈਸਟਿੰਗ ਚ ਆ ਰਿਹਾ ਹੈ, ਉੱਥੇ ਹੈ ਵੀ L to N earth test open circuit.
ਹਾਂ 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 ਹੂੰ ਹਾਂਜੀ, Open circuit.
ਹਾਂਜੀ, L to N, L to E, N to E,
ਹੂੰ ਹੂੰ ਠੀਕ ਹੈ,
ਵੀਡੀਓ ਧਿਆਨ ਨਾਲ ਸੁਣੀ ਜਾਇਓ, ਕੰਮ ਆਉਣ ਵਾਲੀ ਇਹ।
ਤਿੰਨਾਂ ਦੇ ਵਿੱਚ ਜਿਹੜੀ ਵੈਲਿਊ ਹੈ ਕਦੇ ਇੱਕ ਮੈਗਾ ਓਮ ਤੋਂ ਘਟਣੀ ਨਹੀਂ ਚਾਹੀਦੀ।
ਹੂੰ, ਠੀਕ ਹੈ।
ਅਸੂਲ ਤਾਂ ਇਹ ਵੀ ਉਹ ਦਸ ਪੰਦਰਾਂ ਮੈਗਾ ਓਮ ਤੋਂ ਉੱਪਰ ਹੀ ਰਹੇ।
ਉੱਪਰ ਜੇ ਘੱਟ ਆ ਤੇ ਉਹਨੂੰ ਅਰਥ ਲੀਕੇਜ ਆ।
ਹਾਂ, ਫਿਰ ਉਹ ਅਰਥ ਲੀਕੇਜ ਆਊਗੀ ਆਊਗੀ ਡਿਵਾਈਸ ਤੁਸੀਂ ਲਾਓਗੇ ਟ੍ਰਿਪ ਕਰੂਗੀ, ਫਿਰ ਟ੍ਰਿਪ ਕਰੂ ਤੁਸੀਂ ਉਹਨੂੰ ਬਾਈਪਾਸ ਕਰੋਗੇ ਤੇ ਪੈਸਾ ਲਾਉਣ ਦਾ ਕੋਈ ਮਕਸਦ ਨਹੀਂ ਰਹਿੰਦਾ।
ਠੀਕ ਹੈ ਜੀ।
ਤੇ ਹਾਂ, ਕਿਉਂਕਿ ਆਪਣੇ ਆਪ 'ਚ ਬਹੁਤ ਵੱਡਾ ਵਿਸ਼ਾ ਹੈ ਅਰਥ ਦਾ, ਪਰ ਅਸੀਂ ਚਾਹੁੰਦੇ ਹਾਂ ਵੀ ਇੱਕ ਵਾਰੀ ਥੋੜਾ ਜਿਹਾ ਜੇ ਪਬਲਿਕ ਅਵੇਅਰ ਹੋ ਜੇ, ਫਿਰ ਅੱਗੇ ਦੇ ਅੱਗੇ ਕੰਮ ਚੱਲ ਪਏਗਾ।
ਹੂੰ ਆ ਉਹੀ ਹੈ ਜੀ। ਚਲੋ। ਹੂੰ
ਇਹ ਜਦ ਮੇਰਾ ਖਿਆਲ ਦੋ ਸਾਲ ਹੋ ਗਏ ਆਪਾਂ ਨੂੰ ਗੱਲ ਕਰਦਿਆਂ ਨੂੰ, ਉਸ ਤੋਂ ਬਾਅਦ ਕਾਫੀ ਮੁੰਡਿਆਂ ਨੇ ਰੁਚੀ ਦਿਖਾਈ ਹੈ ਜਿਹੜੇ ਮਕੈਨਿਕ ਨੇ।
ਹਾਂਜੀ ਹਾਂਜੀ, ਬਿਲਕੁਲ ਜੀ। ਬਹੁਤ ਬਹੁਤ ਮਕੈਨਿਕ।
ਤਾਂ ਕਈ ਮਕੈਨਿਕਾਂ ਨੇ ਕਿਹਾ ਵੀ ਸਾਨੂੰ ਤੁਸੀਂ ਉਸਤਾਦ ਜੀ ਮੈਗਰ ਮੰਗਾ ਦਿਓ।
ਹਾਂਜੀ,
ਮੰਗਾ ਦਿੰਦੇ ਜੇ ਅਸੀਂ ਐਡਰੈਸ ਤੇ ਉਹਨਾਂ ਨੇ ਵੀ ਕਹਿੰਦਾ ਦੋ ਹਜ਼ਾਰ ਰੁਪਏ ਦਾ ਮੈਗਰ ਹੈ ਯਾਰ, ਕੋਈ ਮਹਿੰਗਾ ਥੋੜੀ ਹੈ ਇਹ।
ਠੀਕ ਹੈ, ਸਹੀ।
ਮੈਂ ਚਲਾਓ ਸਮਾਂ ਹਰ ਚੀਜ਼ ਨੂੰ ਚੈੱਕ ਕਰਕੇ ਲਾਓ, ਤੁਹਾਨੂੰ ਤਸੱਲੀ ਰਹੇ ਵੀ ਹਾਂ ਸਾਡੀ ਚੀਜ਼ ਸਹੀ ਹੈ, ਬੇਫਿਕਰੀ ਹੁੰਦੀ ਹੈ।
ਬਿਲਕੁਲ।
ਤੇ ਇਸ ਤੋਂ ਬਿਨਾਂ ਚੰਗੀ ਗੱਲ ਹੈ ਭਰਾਵੋ, ਨਹੀਂ ਤਾਂ ਫਿਰ ਹਾਦਸੇ ਨੇ ਸਾਡੇ। ਪਰ ਸਾਡੇ ਕੋਲੇ ਅਰਥ ਲੀਕੇਜ ਤੋਂ ਵੀ ਵੱਡੀ ਇੱਕ ਚੀਜ਼ ਹੈਗੀ ਹੈ ਹੋਰ, ਜਿਹਦੇ ਸਿਰ ਤੇ ਸਾਡਾ ਸਮਾਜ ਜਿਉਂਦਾ, ਵੀ ਬਸ ਇਹਦੀ ਇੰਨੀ ਕੁ ਲਿਖੀ ਹੋਈ ਸੀ।
ਹਾਂਜੀ ਹਾਂਜੀ।
ਅਸੀਂ ਇਹ ਕਹਿ ਕੇ ਦਿਲ ਨੂੰ ਦਿਲਾਸਾ ਦੇ ਲੈਂਦੇ ਹਾਂ ਵੀ ਇਹਦੇ ਸਾਹ ਪੂਰੇ ਇੰਨੇ ਕੀ ਲਿਖੇ ਹੋਏ ਤੇ ਰੱਬ ਨੇ ਉਹ ਪੂਰੇ ਹੋ ਗਏ। ਉਹ ਇਹ ਨਹੀਂ ਕਹਿੰਦੇ ਵੀ ਅਰਥ ਲੀਕੇਜ ਹੋ ਗਈ,
ਹੂੰ
ਇਹ ਨਹੀਂ ਕਹਿੰਦੇ ਵੀ ਸਾਡੀ ਗਲਤੀ ਸੀ, ਉਹ ਕਹਿਣਗੇ ਬਸ ਇਹਦੀ ਹੈਗੀ ਇੰਨੀ ਕੁ ਲਿਖੀ ਹੋਈ। ਹੁਣ ਮੈਨੂੰ ਇਹ ਨਹੀਂ ਪਤਾ ਵੀ ਸਾਡੀ ਕਿਉਂ ਘੱਟ ਲਿਖੀ ਜਾਂਦੀ ਹੈ, ਬਾਹਰ ਤੱਕ ਲਿਖੀ ਨਹੀਂ ਜਾਂਦੀ।
ਹੂੰ ਸਹੀ ਹੈ ਜੀ।
ਤਾਂ ਇਹ ਮਤਲਬ ਅਵੇਅਰਨੈਸ ਹੋਣੀ ਚਾਹੀਦੀ ਭਰਾਵੋ, ਜ਼ਿੰਦਗੀਆਂ ਕੀਮਤੀ ਨੇ। ਪਤਾ ਲੱਗਦਾ ਜਿਹਦੇ ਘਰ ਦਾ ਜੀ ਤੁਰ ਜਾਂਦਾ, ਉਦੋਂ ਬਾਅਦ ਚਾਹੇ ਜੇ ਤੁਸੀਂ ਕਹੋ ਨਾ ਵੀ ਵੀਹ ਅਰਥ ਕਰਾ ਦੇ, ਅਗਲਾ ਉਹ ਵੀ ਕਰਾ ਦਊਗਾ।
ਬਿਲਕੁਲ।
ਕਰਵਾ ਦਾਂ ਤਾਂ ਫਿਰ।
ਪਰ ਪਹਿਲੇ ਗੇੜ 'ਚ ਅਸੀਂ ਕਹਿੰਦੇ ਵੀ ਛੱਡ ਪਰੇ, ਕੀ ਲੋੜ ਹੈ, ਨਾਲੇ ਦੇਖੀ ਜਾਊ ਜਿੱਦੇ ਹੋਊ, ਨਾਲੇ ਕਿਸੇ ਅੱਜ ਤੱਕ ਤਾਂ ਹੋਇਆ ਨਹੀਂ।
ਹੂੰ
ਕਹੇ ਵੀ ਬੜਾ ਬੜਾ ਪੰਗਾ, ਕਹਿਣਗੇ ਵੀ ਅੱਜ ਤੱਕ ਨਹੀਂ ਹੋਇਆ, ਇਹਦਾ ਮਤਲਬ ਉਹ ਹੋਣ ਦੀ ਇੰਤਜ਼ਾਰ ਕਰਨੀ ਹੈ।
ਇਹ ਵੀ ਹੈ। ਪਹਿਲਾਂ ਤਾਂ ਜੀ ਅਰਥ ਨੂੰ ਕੁਛ ਕੁੰਡੀ ਦੇ ਨਾਲ ਵੀ ਜੋੜਿਆ ਜਾਂਦਾ ਸੀਗਾ ਵੀ ਜੇ ਅਰਥ ਕਰਵਾਇਆ ਕਿਸੇ ਨੇ ਕੁੰਡੀ ਲਾਊਗਾ, ਹਨਾ।
ਨਹੀਂ, ਉਹ ਵੀ ਪੁੱਛਦੇ ਨੇ ਕਈ ਵਾਰ ਮੈਨੂੰ ਲੋਕ ਪੁੱਛਦੇ ਨੇ ਵੀ ਜੇ ਅਸੀਂ ਅਰਥ ਕਰਾ ਲਈ ਜੀ, ਬਿਜਲੀ ਵਾਲੇ ਤਾਂ ਨਹੀਂ ਸਾਨੂੰ ਤੰਗ ਕਰਦੇ?
ਹਾਂਜੀ ਹਾਂਜੀ।
ਨਹੀਂ, ਉਹ ਕੋਈ ਉਹ ਕਾਨੂੰਨੀ ਤੌਰ ਤੇ ਥੋੜਾ ਹੱਕ ਹੈ ਅਰਥ ਕਰਾਉਣਾ। ਨਾਲੇ ਹੁਣ ਵਾਲੇ ਜਿਹੜੇ ਮੀਟਰ ਨੇ ਉਹ ਅਰਥ ਅਰਥ ਨਾਲ ਨਹੀਂ ਖੜਦੇ ਹੁਣ।
ਹੂੰ ਇਹ ਤਾਂ ਗੱਲ ਹੈਗੀ ਹੈ।
ਉਹ ਪਹਿਲਾਂ ਚੱਕਰੀਆਂ ਭਵੀਰੀਆਂ ਵਾਲੇ ਵਿਚਾਲੇ ਖੜ ਖੁੜ ਜਾਂਦੇ ਤੇ, ਹਾਂ, ਹੁਣ ਨਹੀਂ ਖੜਦੇ ਇਹ।
ਕਾਲੇ ਕਾਲੇ ਲੁਕ ਜਾਂਦੇ ਸੀਗੇ। ਠੀਕ, ਚਲੋ ਠੀਕ ਹੈ ਜੀ, ਧੰਨਵਾਦ।
ਹਾਂਜੀ ਜੀ, ਧੰਨਵਾਦ, ਮਿਹਰਬਾਨੀ।
ਹਾਂਜੀ, ਇਹ ਵੀਡੀਓ ਪਾਉਣ ਦਾ ਇਹ ਕਾਰਨ ਸੀ ਕਿਉਂਕਿ ਹੁਣ ਸਾਡੇ ਘਰਾਂ ਦੇ ਵਿੱਚ ਖਾਸ ਕਰਕੇ M C B ਵੀ ਲੱਗਣ ਲੱਗ ਗਏ। ਉਹ ਕਿਉਂ ਲੱਗਦੇ ਨੇ ਤੇ ਫੇਰ ਕਈਆਂ ਦੇ M C B trip ਵੀ ਕਰਦੇ ਨੇ, ਉੱਠ ਖੜਦੇ ਨੇ, ਕਿਉਂ ਉੱਠਦੇ ਨੇ, ਉਹਨਾਂ ਦਾ ਕਾਰਨ ਕੀ ਆ? ਉਹਨਾਂ ਦੀ ਫਿਟਿੰਗ ਨਹੀਂ ਸਹੀ ਜਾਂ ਫਿਰ ਉਹ ਵਾਇਰ ਹੀ ਮਾੜੀ ਪਾਉਂਦੇ ਨੇ, ਤੇ ਉਹਦੇ ਬਾਰੇ ਪ੍ਰੋਪਰ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ। ਇਸ ਕਰਕੇ ਤੁਹਾਨੂੰ ਇਹ ਵੀਡੀਓ ਦਿਖਾਈ ਆ। ਅਗਰ ਵੀਡੀਓ ਵਿੱਚ ਜਾਣਕਾਰੀ ਵਧੀਆ ਲੱਗੇ ਤਾਂ ਆਪੇ ਹੀ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਅੱਗੇ ਬਹੁਤ ਬਹੁਤ ਤੁਹਾਡਾ ਧੰਨਵਾਦ, ਵੀਡੀਓ ਦੇਖਦੇ ਹੋ, ਮਾਣ ਸਨਮਾਨ ਦਿੰਦੇ ਹੋ, ਇੱਦਾਂ ਹੀ ਜੁੜੇ ਰਹੋ। ਸਤਿ ਸ਼੍ਰੀ ਅਕਾਲ।